ਉਦਾਸੀਆਂ ਦੇ ਦੌਰਾਨ ਭਾਈ ਬਾਲੇ ਨੇ ਇੱਕ ਵਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਕਿਹਾ, ਮਹਾਰਾਜ ਮੈਨੂੰ ਸੱਤ ਦੀਪ ਵਿਖਾਓ। ਗੁਰੂ ਜੀ ਨੇ ਕਿਹਾ, ਸਭ ਤੋਂ ਉੱਤਮ ਜੰਬੂ ਦੀਪ ਹੈ, ਇਸ ਦਾ ਵਿਸਥਾਰ ਇੱਕ ਲੱਖ ਯੋਜਨ ਹੈ। ਇਹ ਸਾਰੇ ਦੀਪਾਂ ਦੇ ਵਿਚਕਾਰ ਹੈ। ਇਸ ਦੀਪ ਵਿੱਚ ਹੀ ਸਭ ਤੋਂ ਵੱਡਾ ਸੁਮੇਰ ਪਰਬਤ ਹੈ, ਜੋ ਇੱਕ ਲੱਖ ਯੋਜਨ ਹੈ। ਅੱਧਾ ਹੇਠਾਂ ਧਰਤੀ ਵਿੱਚ ਹੈ ਤੇ ਅੱਧਾ ਉੱਪਰ ਦਿਸਦਾ ਹੈ। ਨੌ ਖੰਡ ਜਿਹੜੇ ਤੈਨੂੰ ਵਿਖਾਏ ਹਨ, ਉਹਨਾਂ ਦੇ ਵਿਚਕਾਰਲੀ ਧਰਤੀ ਹੀ ਭਾਰਤ ਖੰਡ ਹੈ। ਗੁਰੂ ਜੀ ਸਮੁੰਦਰ ਦੇ ਪਾਰ ਲੰਘ ਕੇ ਪਲਖ ਦੀਪ ਗਏ। ਇਸ ਦੀਪ ਵਿੱਚ ਲੋਕਾਂ ਦੀ ਉਮਰ ਹਜ਼ਾਰ ਵਰ੍ਹੇ ਦੀ ਹੁੰਦੀ ਸੀ। ਦੇਵਤਿਆਂ ਵਰਗੇ ਉਹਨਾਂ ਦੇ ਕਾਰ ਵਿਹਾਰ ਸਨ। ਇਸ ਦੀਪ ਦੇ ਸੱਤ ਖੰਡ ਸਨ, ਸੱਤ ਨਦੀਆਂ ਚੱਲਦੀਆਂ ਸਨ, ਲੋਕ ਸੁਖੀ ਵਸਦੇ ਸਨ। ਉਹਨਾਂ ਗੁਰੂ ਜੀ ਨੂੰ ਕਿਹਾ, ਇੱਥੋਂ ਦੇ ਵਸਨੀਕਾਂ ਵਿੱਚ ਤਿੰਨ ਦੋਸ਼ ਹਨ। ਜਿਸ ਨੂੰ ਇਹ ਆਪ ਤੋਂ ਵੱਡਾ ਸਮਝਦੇ ਹਨ, ਉਸ ਨਾਲ ਈਰਖਾ ਕਰਦੇ ਹਨ। ਆਪਣੇ ਤੋਂ ਮਾੜੇ ਨੂੰ ਵੇਖ ਕੇ ਹੰਕਾਰ ਕਰਦੇ ਹਨ। ਜਿਸ ਨੂੰ ਆਪਣੇ ਬਰਾਬਰ ਜਾਣਦੇ ਹਨ, ਉਸ ਦੀ ਨਿੰਦਿਆ ਕਰਦੇ ਹਨ। ਇਹਨਾਂ ਗੱਲਾਂ ਕਰਕੇ ਲੋਕ ਦੁਖੀ ਹਨ, ਹੋਰ ਸਭ ਸੁੱਖ ਹੀ ਸੁੱਖ ਹਨ। ਉਹਨਾਂ ਦੀ ਗੱਲ ਸੁਣ ਕੇ ਗੁਰੂ ਜੀ ਨੇ ਕਿਹਾ, ਜੇ ਸਾਡੇ ਬਚਨ ਮੰਨੋਗੇ ਤਾਂ ਤੁਹਾਡੇ ਇਹ ਤਿੰਨੇ ਹੀ ਦੁੱਖ ਦੂਰ ਹੋ ਜਾਣਗੇ ਅਤੇ ਸਦਾ ਆਨੰਦ ਰਹੋਗੇ। ਉਹਨਾਂ ਨੇ ਕਿਹਾ, ਮਹਾਰਾਜ ਜੀ ਸਾਨੂੰ ਸਿੱਖਿਆ ਦਿਓ ਜਿਸ ਨਾਲ ਸਾਨੂੰ ਸਦਾ ਆਨੰਦ ਰਹੇ। ਗੁਰੂ ਜੀ ਨੇ ਕਿਹਾ, ਸਾਰਿਆਂ ਵਿੱਚ ਇੱਕ ਪਰਮਾਤਮਾ ਵਸ ਰਿਹਾ ਹੈ, ਉਸ ਤੋਂ ਬਿਨਾਂ ਹੋਰ ਕੋਈ ਨਹੀਂ। ਜਦ ਤੁਸੀਂ ਇਹ ਗੱਲ ਸਮਝ ਲਵੋਗੇ ਤਾਂ ਤੁਹਾਨੂੰ ਦਵੈਤ ਨਹੀਂ ਹੋਵੇਗੀ। ਸਤਨਾਮ ਦਾ ਸਿਮਰਨ ਕਰਿਆ ਕਰੋ, ਤਿਹਾਵਲ ਦਾ ਕੜਾਹ ਪ੍ਰਸ਼ਾਦ ਅਰਦਾਸ ਕਰਕੇ ਸਿੱਖਾਂ ਨੂੰ ਛਕਾਇਆ ਕਰੋ। ਤੁਹਾਨੂੰ ਕੋਈ ਦੁੱਖ, ਈਰਖਾ, ਨਿੰਦਿਆ ਆਦਿ ਨਹੀਂ ਲੱਗੇਗਾ। ਆਪ ਜੀ ਦੇ ਇਹ ਮਿੱਠੇ ਬਚਨ ਸੁਣ ਕੇ ਸਾਰੇ ਲੋਕਾਂ ਨੇ ਸਿੱਖੀ ਧਾਰਨ ਕਰ ਲਈ। ਗੁਰੂ ਜੀ ਕੁਝ ਦਿਨ ਇੱਥੇ ਟਿਕ ਕੇ ਅੱਗੇ ਗੰਨੇ ਦੇ ਰਸ ਦਾ ਸਮੁੰਦਰ ਲੰਘ ਕੇ ਸ਼ਾਲ ਮਲੀ ਦੀਪ ਵਿੱਚ ਪਹੁੰਚ ਗਏ। ਇਹ ਨਾਮ ਸਿੰਮਲ ਬ੍ਰਿਛ ਦੇ ਨਾਮ ਤੇ ਪ੍ਰਸਿੱਧ ਹੈ। ਗੁਰੂ ਜੀ ਇੱਕ ਨਗਰ ਵਿੱਚ ਜਾ ਬੈਠੇ। ਬਹੁਤ ਲੋਕ ਆਪ ਜੀ ਦੇ ਦਰਸ਼ਨ ਕਰਨ ਆਏ। ਜਦ ਉੱਥੋਂ ਦੇ ਰਾਜੇ ਨੂੰ ਖਬਰ ਹੋਈ ਦੂਸਰੇ ਦੀਪ ਦਾ ਸੰਤ ਆਇਆ ਹੈ, ਤਾਂ ਉਹ ਬਹੁਤ ਉੱਤਮ ਭੇਟਾ ਲੈ ਕੇ ਗੁਰੂ ਜੀ ਕੋਲ ਹਾਜ਼ਰ ਹੋਇਆ। ਗੁਰੂ ਜੀ ਨੇ ਕਿਹਾ, ਸਤਨਾਮ ਦਾ ਸਿਮਰਨ ਸਦਾ ਕਰਦੇ ਰਹੋ, ਗੁਰੂ ਨਮਿਤ ਕੜਾਹ ਪ੍ਰਸਾਦ ਕਰਕੇ ਸੰਗਤ ਵਿੱਚ ਵਰਤਾਓ, ਸਦਾ ਸੁਖੀ ਰਹੋਗੇ। ਜਦ ਰਾਜੇ ਨੇ ਗੁਰੂ ਜੀ ਦੇ ਬਚਨ ਮੰਨ ਲਏ ਤਾਂ ਆਪ ਜੀ ਨੇ ਉਸ ਨੂੰ ਚਰਨ ਪੌਲ ਦੇ ਕੇ ਆਪਣਾ ਸਿੱਖ ਬਣਾਇਆ। ਉਪਰੰਤ ਹੋਰ ਬਹੁਤ ਲੋਕ ਚਰਨ ਪੌਲ ਲੈ ਕੇ ਆਪ ਜੀ ਦੇ ਸਿੱਖ ਬਣੇ। ਕੁਝ ਦਿਨ ਇੱਥੇ ਬਤੀਤ ਕਰਕੇ ਗੁਰੂ ਜੀ ਇਹ ਚਾਰ ਲੱਖ ਯੋਜਨ ਦਾ ਦੀਪ ਲੰਘ ਕੇ ਸ਼ਰਾਬ ਦੇ ਸਮੁੰਦਰ ਤੋਂ ਪਾਰ ਕੁਛ ਦੀਪ ਵਿੱਚ ਪਹੁੰਚ ਗਏ। ਇੱਥੇ ਕੁਸ਼ਾ ਬਹੁਤ ਹੁੰਦੀ ਹੈ, ਜਿਸ ਕਰਕੇ ਇਸ ਦਾ ਨਾਮ ਕੁਸ਼ ਪ੍ਰਸਿੱਧ ਹੈ। ਗੁਰੂ ਜੀ ਇੱਕ ਨਗਰ ਵਿੱਚ ਜਾ ਬੈਠੇ। ਉੱਥੇ ਬਹੁਤ ਲੋਕ ਭੇਟਾ ਲੈ ਕੇ ਆਪ ਜੀ ਦੇ ਦਰਸ਼ਨ ਕਰਨ ਆਏ। ਗੁਰੂ ਜੀ ਨੇ ਉਹਨਾਂ ਨੂੰ ਉਪਦੇਸ਼ ਦਿੱਤਾ ਕਿ ਸਤਨਾਮ ਦਾ ਸਿਮਰਨ ਕਰਿਆ ਕਰੋ, ਸੰਤਾਂ ਦੀ ਸੇਵਾ ਕਰਿਆ ਕਰੋ, ਮਨ ਦੇ ਵਿਕਾਰ ਦੂਰ ਕਰਕੇ ਸ਼ੁੱਧ ਹਿਰਦੇ ਨਾਲ ਨਾਮ ਜਪਿਆ ਕਰੋ। ਇਹ ਬਚਨ ਸੁਣ ਕੇ ਬਹੁਤ ਲੋਕਾਂ ਨੇ ਚਰਨ ਪੌਲ ਲੈ ਕੇ ਸਿੱਖੀ ਧਾਰਨ ਕਰ ਲਈ। ਇੱਥੋਂ ਗੁਰੂ ਜੀ ਅੱਠ ਯੋਜਨ ਦਾ ਰਸਤਾ ਲੰਘ ਕੇ ਘਿਓ ਦੇ ਸਮੁੰਦਰ ਉੱਤੋਂ ਚੱਲ ਕੇ ਕਰੋਪ ਦੀਪ ਪਹੁੰਚ ਗਏ। ਗੁਰੂ ਜੀ ਇੱਕ ਨਗਰ ਵਿੱਚ ਜਾ ਬੈਠੇ। ਇਸ ਦੀਪ ਦੇ ਲੋਕ ਬੜੇ ਸੁੰਦਰ ਸਨ, ਜੋ ਸਦਾ ਵਿਸ਼ਿਆਂ ਵਿੱਚ ਲਪਾਇਮਾਨ ਰਹਿੰਦੇ ਸਨ। ਗੁਰੂ ਜੀ ਨੂੰ ਵੇਖ ਕੇ ਬਹੁਤ ਲੋਕ ਦਰਸ਼ਨ ਕਰਨ ਆਏ। ਜਦ ਰਾਜੇ ਨੂੰ ਖਬਰ ਹੋਈ ਤਾਂ ਬਹੁਤ ਕੁਝ ਲੈ ਕੇ ਹਾਜ਼ਰ ਹੋਇਆ। ਗੁਰੂ ਜੀ ਨੇ ਉਸ ਨੂੰ ਸੁਮਾਰਗ ਤੋਰਨ ਵਾਸਤੇ ਕਿਹਾ, ਹੇ ਰਾਜਾ, ਕਾਲ ਬੜਾ ਬਲੀ ਹੈ ਜੋ ਸਾਰੇ ਸੰਸਾਰ ਨੂੰ ਖਾ ਰਿਹਾ ਹੈ। ਉਸ ਪਾਸੋਂ ਕਿਸੇ ਦਾ ਛੁਟਕਾਰਾ ਨਹੀਂ ਹੈ। ਤੂੰ ਉਸ ਪਰਮਾਤਮਾ ਦੀ ਸ਼ਰਨ ਗ੍ਰਹਿਣ ਕਰ ਲੈ ਜਿਸ ਦੇ ਬਰਾਬਰ ਹੋਰ ਕੋਈ ਨਹੀਂ ਹੈ। ਜਨਮ ਮਰਨ ਤੋਂ ਤਦੋਂ ਛੁਟਕਾਰਾ ਹੋਵੇਗਾ ਜਦ ਵਿਸ਼ੇ ਵਿਕਾਰਾਂ ਨੂੰ ਤਿਆਗ ਦਿਓਗੇ। ਗੁਰੂ ਤੇ ਨਿਸ਼ਚਾ ਕਰਕੇ ਸਤਨਾਮ ਦਾ ਸਿਮਰਨ ਕਰੋ। ਗੁਰੂ ਜੀ ਨੇ ਕੁਝ ਦਿਨ ਇੱਥੇ ਟਿਕ ਕੇ ਸਤਸੰਗ ਦੀ ਮਰਿਆਦਾ ਚਲਾਈ ਅਤੇ ਪ੍ਰੇਮ ਭਗਤੀ ਵਿੱਚ ਲੋਕਾਂ ਨੂੰ ਲਾ ਕੇ ਅੱਗੇ ਚੱਲ ਪਏ। ਸੋਲਾਂ ਯੋਜਨ ਦਾ ਇਹ ਦੀਪ ਲੰਘ ਕੇ ਅੱਗੇ ਦੁੱਧ ਦਾ ਸਮੁੰਦਰ ਆਇਆ। ਉਸ ਉੱਤੇ ਤੁਰ ਕੇ ਗੁਰੂ ਜੀ ਸਾਖ ਦੀਪ ਵਿੱਚ ਪਹੁੰਚ ਗਏ। ਇਸ ਦੀਪ ਵਿੱਚ ਦੁੱਧ ਦੀਆਂ ਨਦੀਆਂ ਤੇ ਮਿਸਰੀ ਦੇ ਪਹਾੜ ਸਨ। ਇਸਤਰੀਆਂ ਅਪਛਰਾ ਵਾਂਗੂ ਸੁੰਦਰ ਸਨ। ਗੁਰੂ ਜੀ ਨੂੰ ਦੂਸਰੇ ਦੀਪ ਦਾ ਆਦਮੀ ਵੇਖ ਕੇ ਬਹੁਤ ਲੋਕ ਇਕੱਠੇ ਹੋ ਗਏ। ਪੁੱਛਣ ਲੱਗੇ, ਤੁਸੀਂ ਇੱਥੇ ਕਿਸ ਤਰ੍ਹਾਂ ਆ ਗਏ ਹੋ? ਗੁਰੂ ਜੀ ਨੇ ਕਿਹਾ, ਜਿਸ ਦੀ ਸੱਤਾ ਨਾਲ ਸਾਰੇ ਗੁਪਤ ਪ੍ਰਗਟ ਕੰਮ ਹੋ ਰਹੇ ਹਨ ਅਤੇ ਜਿਸ ਦੀ ਸੱਤਾ ਬਿਨਾਂ ਕੋਈ ਕਾਰ ਵਿਹਾਰ ਨਹੀਂ ਹੋ ਸਕਦਾ, ਅਸੀਂ ਉਸ ਦੇ ਆਸਰੇ ਇੱਥੇ ਆ ਗਏ ਹਾਂ। ਜੇ ਤੁਸੀਂ ਵੀ ਉਸ ਦੀ ਸ਼ਰਨ ਲਵੋਗੇ ਤਾਂ ਸਾਰੇ ਸੁੱਖ ਪ੍ਰਾਪਤ ਹੋਣਗੇ। ਇਹ ਵਿਸ਼ੇ ਆਨੰਦ ਕਟੋਰੇ ਦਾ ਪਾਣੀ ਸਮਾਨ ਤੁੱਛ ਜਾਣੋ, ਜੋ ਡੁੱਲ ਵੀ ਜਾਂਦਾ ਹੈ, ਜੂਠਾ ਵੀ ਹੋ ਜਾਂਦਾ ਹੈ ਅਤੇ ਠੰਡਾ ਤੱਤਾ ਵੀ ਛੇਤੀ ਹੀ ਹੋ ਜਾਂਦਾ ਹੈ। ਨਾਮ ਸਿਮਰਨ ਦਾ ਜੋ ਆਨੰਦ ਹੈ, ਇਹ ਨਦੀ ਸਮਾਨ ਜਾਣੋ, ਜੋ ਵੱਧਦਾ ਘਟਦਾ ਰਹਿੰਦਾ ਹੈ ਤੇ ਪਿਛਲੇ ਸਾਰੇ ਦੋਸ਼ਾਂ ਨੂੰ ਨਾਸ਼ ਕਰ ਦਿੰਦਾ ਹੈ। ਇਸ ਤੋਂ ਉਪਰੰਤ ਗਿਆਨਾਨੰਦ ਹੈ, ਜੋ ਸਮੁੰਦਰ ਦੇ ਪਾਣੀ ਵਾਂਗੂ ਅਥਾਹ ਤੇ ਇੱਕ ਰਸ ਰਹਿਣ ਵਾਲਾ ਹੈ। ਇਸ ਕਰਕੇ ਤੁਸੀਂ ਪਰਮਾਤਮਾ ਦਾ ਨਾਮ ਜਪ ਕਰਕੇ, ਗਿਆਨ ਪ੍ਰਾਪਤੀ ਕਰਕੇ ਸੁੱਖਾਂ ਦੇ ਘਰ ਪਰਮਾਤਮਾ ਵਿੱਚ ਪਹੁੰਚ ਜਾਓਗੇ।